ਇਹ ਤਸਵੀਰਾਂ ਪੰਜਾਬ ਕੇਂਦਰੀ ਮੰਤਰੀ Ravneet Bittu ਦੀਆਂ ਨੇ, ਜੋ ਕਿ ਬੀਤੇ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੋਲਕਾਤਾ ਪਹੁੰਚੇ, ਜਿੱਥੇ ਉਹਨਾਂ ਨੇ ਕੋਲਕਾਤਾ 'ਚ ਤਿੰਨ ਨਵੀਆਂ ਮੈਟਰੋ ਰੇਲ ਦਾ ਉਦਘਾਟਨ ਕੀਤਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਨਰਿੰਦਰ ਮੋਦੀ ਨੇ ਹਰੀ ਝੰਡੀ ਦੇ ਕੇ ਮੈਟਰੋ ਨੂੰ ਰਵਾਨਾ ਕੀਤਾ। ਇਸ ਦੌਰਾਨ ਵੀ Ravneet Bittu ਪੀਐਮ ਦੇ ਨਾਲ ਰਹੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ Ravneet Bittu ਪੂਰੇ ਸਲਾਹ ਮਸ਼ਵਰੇ ਨਾਲ PM Modi ਨਾਲ ਗੱਲਾਂ ਕਰ ਰਹੇ ਨੇ। ਹਰ ਇੱਕ ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ PM Modi ਵੀ Ravneet Bittu ਨਾਲ ਗੱਲ ਕਰਦੇ ਹੋਏ ਭਰਵਾਂ ਹੁੰਗਾਰਾ ਦੇ ਰਹੇ ਨੇ। ਇਸ ਮੈਟਰੋ ਉਦਘਾਟਨ ਦੌਰਾਨ PM Modi ਨੇ Ravneet Bittu ਨਾਲ ਮੈਟਰੋ ਉਦਘਾਟਨ ਦੀ ਤਸਵੀਰ ਨਾਲ ਫੋਟੋ ਵੀ ਖਿਚਵਾਈ। ਇਹਨਾਂ ਤਸਵੀਰਾਂ ਨੂੰ Ravneet Bittu ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ। ਜ਼ਿਕਰ ਖਾਸ ਹੈ ਕਿ ਕਾਫੀ ਸਮੇਂ ਤੋਂ ਕੋਲਕਾਤਾ ਦੇ ਪੁਰੂਲੀਆ ਤੇ ਹਾਵੜਾ 'ਚ ਮੈਟਰੋ ਰੇਲ ਦੀ ਮੰਗ ਸੀ। ਇਸ ਕਾਰਨ ਭਾਰਤ ਸਰਕਾਰ ਨੇ ਉਹਨਾਂ ਦੀ ਇਸ ਮੰਗ ਨੂੰ ਪੂਰਾ ਕੀਤਾ ਹੈ। ਇਸ ਉਦਘਾਟਨ ਦੌਰਾਨ Ravneet Bittu ਵੀ PM Modi ਦੇ ਨਾਲ ਪਹੁੰਚੇ, ਜਿਸ ਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਪੰਜਾਬ ਕੇਂਦਰੀ ਮੰਤਰੀ Ravneet Bittu ਦੀਆਂ ਨੇ, ਜੋ ਕਿ ਬੀਤੇ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੋਲਕਾਤਾ ਪਹੁੰਚੇ, ਜਿੱਥੇ ਉਹਨਾਂ ਨੇ ਕੋਲਕਾਤਾ 'ਚ ਤਿੰਨ ਨਵੀਆਂ ਮੈਟਰੋ ਰੇਲ ਦਾ ਉਦਘਾਟਨ ਕੀਤਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਨਰਿੰਦਰ ਮੋਦੀ ਨੇ ਹਰੀ ਝੰਡੀ ਦੇ ਕੇ ਮੈਟਰੋ ਨੂੰ ਰਵਾਨਾ ਕੀਤਾ। ਇਸ ਦੌਰਾਨ ਵੀ Ravneet Bittu ਪੀਐਮ ਦੇ ਨਾਲ ਰਹੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ Ravneet Bittu ਪੂਰੇ ਸਲਾਹ ਮਸ਼ਵਰੇ ਨਾਲ PM Modi ਨਾਲ ਗੱਲਾਂ ਕਰ ਰਹੇ ਨੇ। ਹਰ ਇੱਕ ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ PM Modi ਵੀ Ravneet Bittu ਨਾਲ ਗੱਲ ਕਰਦੇ ਹੋਏ ਭਰਵਾਂ ਹੁੰਗਾਰਾ ਦੇ ਰਹੇ ਨੇ। ਇਸ ਮੈਟਰੋ ਉਦਘਾਟਨ ਦੌਰਾਨ PM Modi ਨੇ Ravneet Bittu ਨਾਲ ਮੈਟਰੋ ਉਦਘਾਟਨ ਦੀ ਤਸਵੀਰ ਨਾਲ ਫੋਟੋ ਵੀ ਖਿਚਵਾਈ। ਇਹਨਾਂ ਤਸਵੀਰਾਂ ਨੂੰ Ravneet Bittu ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ। ਜ਼ਿਕਰ ਖਾਸ ਹੈ ਕਿ ਕਾਫੀ ਸਮੇਂ ਤੋਂ ਕੋਲਕਾਤਾ ਦੇ ਪੁਰੂਲੀਆ ਤੇ ਹਾਵੜਾ 'ਚ ਮੈਟਰੋ ਰੇਲ ਦੀ ਮੰਗ ਸੀ। ਇਸ ਕਾਰਨ ਭਾਰਤ ਸਰਕਾਰ ਨੇ ਉਹਨਾਂ ਦੀ ਇਸ ਮੰਗ ਨੂੰ ਪੂਰਾ ਕੀਤਾ ਹੈ। ਇਸ ਉਦਘਾਟਨ ਦੌਰਾਨ Ravneet Bittu ਵੀ PM Modi ਦੇ ਨਾਲ ਪਹੁੰਚੇ, ਜਿਸ ਦੀਆਂ ਤਸਵੀਰਾਂ ਨੇ।